ਬੰਬ ਧਮਾਕਾ ਹੁੰਦਾ ਹੈ, ਇਸ ਨੂੰ ਲੈ ਕੇ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਆਮ ਲੋਕਾਂ ਦੇ ਵਿੱਚ ਕਾਫੀ ਇਸ ਵੇਲੇ ਡਰ ਬਣਿਆ ਹੋਇਆ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਨਵੰਬਰ 11 ਵਾਲੇ ਹਮਲੇ ਨੂੰ ਦੇਖਦੇ ਸੀ, ਉਸ ਤੋਂ ਬਾਅਦ ਦੇ ਵਿੱਚ ਬੀਤੇ ਦਿਨ ਜੋ ਹਮਲਾ ਹੋਇਆ, ਇਸ ਨੂੰ ਲੈ ਕੇ ਕੀ ਕੁਝ ਹੁਣ ਤੱਕ ਤੁਹਾਡੇ ਕੋਲ ਅਪਡੇਟ ਹੈ? ਕਿਸ ਤਰੀਕੇ ਦਾ ਇਹ ਹਮਲਾ ਹੈ? ਕੋਈ ਵਿਸਫੋਟਕ ਗੱਡੀਆਂ ਦੇ ਵਿੱਚ ਪਿਆ ਹੋਇਆ ਸੀ, ਕਿਸੇ ਗੱਡੀ ਦਾ ਬੰਬ ਧਮਾਕਾ ਹੈ ਜਾਂ ਆਤਮਘਾਤੀ ਬੰਬ ਧਮਾਕਾ ਹੋਇਆ ਹੈ?
ਕੈਮੀਕਲ ਦੇ ਜਿਹੜੇ ਪੋਇਜ਼ਨ ਸੀਗੇ ਨਾ, ਉਹਨਾਂ ਨੇ ਕਿਹਾ ਕਿ ਕੈਮੀਕਲ ਪੋਇਜ਼ਨ ਦੇ ਹਮਲੇ ਇਹਨਾਂ ਵੱਲੋਂ ਕੀਤੇ ਜਾਣ ਦੀ ਇਹ ਕੋਸ਼ਿਸ਼ ਸੀਗੀ। ਔਰ ਇਹ ਇਸੇ ਕਰਕੇ ਤਕਰੀਬਨ ਇਹ ਵੀ ਜਿਹੜੇ ਸੀਗੇ ਨਾ, ਸਾਰੇ ਡਾਕਟਰ ਸੀਗੇ, ਇਹ ਸਾਰੇ ਕੈਮਿਸਟ ਸੀਗੇ, ਇਹ ਸਾਰੇ ਮਤਲਬ ਕੈਮੀਕਲ ਇੰਜੀਨੀਅਰ ਸੀਗੇ ਜਾਂ ਇਹ ਸਾਰੀ ਜੋ ਇਹਨਾਂ ਦੀ ਡਾਕਟਰੇਟ ਸੀ ਉਹ ਕੈਮੀਕਲਸ ਦੇ ਵਿੱਚ ਸੀਗੀ, ਜਿਹੜਾ ਕਿ ਇਹ ਇੱਕ ਕੈਮੀਕਲ ਦਾ ਪੋਇਜ਼ਨ ਬਣਾ ਕੇ ਇਹਨਾਂ ਦਾ ਜੋ ਸੀਗਾ ਹਮਲਾ ਕਰਨ ਦੀ ਉਹਦੀ ਸੀਗੀ। ਤੇ ਜਿੱਦਾਂ ਹੀ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਮੈਨੂੰ ਲੱਗਦਾ ਕਿ ਉਸ ਤੋਂ ਇਹ ਸਹਿਮ ਜਾਂਦੇ ਆ ਔਰ ਸੇਮ ਡੇ ਹੈ ਫਿਰ ਅਨਪਲੈਨਡ ਤਰੀਕੇ ਦੇ ਨਾਲ ਕੋਈ ਇੱਕ ਅਟੈਕ ਕਰ ਦਿੰਦੇ ਆ। ਲਖਨਊ ਦੀ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਡਾਕਟਰ ਸ਼ਰੀਨ, ਜਿਹੜੀ ਇੱਕ ਫੀਮੇਲ ਡਾਕਟਰ ਹੈਗੀ, ਉਸ ਨੂੰ ਇਹਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਜਿਹੜੀ ਕਿ ਜੈਸ਼ ਏ ਮੁਹੰਮਦ ਦੀ ਜਿਹੜੀ ਵੂਮਨ ਵਿੰਗ ਦੀ ਜਿਹੜੀ ਜੋ ਲੀਡਰ ਸੀਗੀ, ਔਰ ਉਹਨਾਂ ਦੇ ਨਾਲ ਡਾਕਟਰ ਉਮਰ, ਦੱਸਿਆ ਜਾ ਰਿਹਾ ਕਿ ਡਾਕਟਰ ਉਮਰ ਨੇ ਹੀ ਇਹ ਟ੍ਰਿਗਰ ਕੀਤਾ ਸੀਗਾ, ਜਿਹੜਾ ਬਲਾਸਟ ਸੀਗਾ ਲਾਲ ਕਿਲੇ ਦੇ ਕੋਲ, ਡਾਕਟਰ ਉਮਰ ਵੱਲੋਂ ਟ੍ਰਿਗਰ ਕੀਤਾ ਸੀਗਾ। ਇੱਕ ਰਾਗਰ ਪਾਂਡੇ, ਉਹ ਕਹਿੰਦੇ ਹੈਗੇ ਧਮਾਕੇ ਦੀ ਆਵਾਜ਼ ਮੇਰੇ ਜੋ ਨਾ ਕਿ ਮੇਰੇ ਘਰ ਦੀ ਖਿੜਕੀ ਹਿਲ ਗਈ ਸੀਗੀ। ਮੈਂ ਜਦੋਂ ਛੱਤ ਤੇ ਜਾ ਕੇ ਦੇਖਿਆ ਤੇ ਦੇਖਿਆ ਕਿ ਅੱਗ ਦੀਆਂ ਲਪਟਾਂ ਜਿਹੜੀਆਂ ਉਹ ਨਿਕਲਦੀਆਂ ਪਈਆਂ।
ਨਿਕਲਦੀਆਂ ਸੀ।
ਸੋ ਬਹੁਤ ਸਾਰੇ ਲੋਕ, ਹੁਣ ਇੱਕ ਸ਼ਖਸ ਤੇ ਕਹਿ ਰਹੇ ਕਿ ਵੀ ਜਦੋਂ ਇੱਕ ਨੇ ਕਿਹਾ ਕਿ ਵੀ ਸਭ ਤੋਂ ਪਹਿਲੇ ਮੈਂ ਸੜਕ ਦੇ ਉੱਪਰ ਇੱਕ ਫੇਫੜਾ ਡਿੱਗਿਆ ਦੇਖਿਆ, ਥੋੜੀ ਦੂਰ ਅੱਗੇ ਜਾ ਕੇ ਦੇਖਿਆ ਕਿ ਇੱਕ ਹੱਥ ਉੱਥੇ ਪਿਆ ਹੋਇਆ। ਸੋ ਯਾਨੀ ਕਿ ਜਿਹੜੇ ਹਿਊਮਨ ਆਰਗਨ ਸੀਗੇ ਕਾਫੀ ਜ਼ਿਆਦਾ ਉਹ ਮਤਲਬ ਸਪਲੈਸ਼ ਹੋ ਕੇ ਜਿਹੜਾ ਹੈ ਨਾ ਥਾਂ ਥਾਂ ਤੇ ਡਿੱਗੇ ਪਏ ਸੀਗੇ।
ਗਏ। ਬੀਤੀ ਰਾਤ ਦਿੱਲੀ ਦੇ ਲਾਲ ਕਿਲ੍ਹਾ ਦੇ ਬਾਹਰ ਹੋਏ ਬੰਬ ਧਮਾਕੇ ਨੂੰ ਲੈ ਕੇ ਅਜੇ ਵੀ ਕਾਫੀ ਸ਼ਸ਼ੋਪੰਜ ਬਣਿਆ ਹੋਇਆ ਹੈ ਕਿ ਆਖਿਰ ਕਿਸ ਗਰੁੱਪ ਦੇ ਵੱਲੋਂ ਇਹ ਧਮਾਕਾ ਕੀਤਾ ਗਿਆ ਹੈ, ਕੀ ਉੱਥੇ ਖੜੀਆਂ ਗੱਡੀਆਂ ਦੇ ਵਿੱਚ ਕੁਝ ਵਿਸਫੋਟਕ ਪਿਆ ਸੀ ਜਾਂ ਕਿਸੇ ਆਤੰਕਵਾਦੀ ਹਮਲੇ ਦੇ ਵਿੱਚ ਇਸ ਦੀ ਸਾਜ਼ਿਸ਼ ਹੈ। ਹਾਲਾਂਕਿ ਕੁਝ ਪੁਲਿਸ ਕਰਮੀਆਂ ਦੇ ਵੱਲੋਂ ਇਸ ਨੂੰ ਆਤਮਘਾਤੀ ਹਮਲਾ ਵੀ ਜਿਹੜਾ ਹੈ ਪੁਸ਼ਟ ਕੀਤਾ ਜਾ ਰਿਹਾ ਹੈ। ਇਸ ਹਮਲੇ ਦੇ ਦੌਰਾਨ ਹੁਣ ਤੱਕ 12 ਲੋਕਾਂ ਦੀ ਮੌਤ ਦੀ ਪੁਸ਼ਟੀ ਅਤੇ ਕੁਝ ਜ਼ਖਮੀ ਦੱਸੇ ਜਾ ਰਹੇ ਨੇ, ਜਿਹੜੇ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਇਸ ਪੂਰੇ ਮਸਲੇ ਤੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਦਿੱਲੀ ਤੋਂ ਸਾਡੇ ਸਹਿਯੋਗੀ ਗੁਰਪ੍ਰੀਤ ਸਿੰਘ ਜੁੜੇ ਹੋਏ ਨੇ। ਸਵਾਗਤ ਕਰਦੇ ਹਾਂ। ਸਵਾਗਤ ਹੈ ਗੁਰਪ੍ਰੀਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ। ਸੋ ਬੀਤੀ ਰਾਤ ਜੋ ਬੰਬ ਧਮਾਕਾ ਹੁੰਦਾ ਹੈ, ਇਸ ਨੂੰ ਲੈ ਕੇ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਆਮ ਲੋਕਾਂ ਦੇ ਵਿੱਚ ਕਾਫੀ ਇਸ ਵੇਲੇ ਡਰ ਬਣਿਆ ਹੋਇਆ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਨਵੰਬਰ 11 ਵਾਲੇ ਹਮਲੇ ਨੂੰ ਦੇਖਦੇ ਸੀ, ਉਸ ਤੋਂ ਬਾਅਦ ਦੇ ਵਿੱਚ ਬੀਤੇ ਦਿਨ ਜੋ ਹਮਲਾ ਹੋਇਆ, ਇਸ ਨੂੰ ਲੈ ਕੇ ਕੀ ਕੁਝ ਹੁਣ ਤੱਕ ਤੁਹਾਡੇ ਕੋਲ ਅਪਡੇਟ ਹੈ? ਕਿਸ ਤਰੀਕੇ ਦਾ ਇਹ ਹਮਲਾ ਹੈ? ਕੋਈ ਵਿਸਫੋਟਕ ਗੱਡੀਆਂ ਦੇ ਵਿੱਚ ਪਿਆ ਹੋਇਆ ਸੀ, ਕਿਸੇ ਗੱਡੀ ਦਾ ਬੰਬ ਧਮਾਕਾ ਹੈ ਜਾਂ ਆਤਮਘਾਤੀ ਬੰਬ ਧਮਾਕਾ ਹੋਇਆ ਹੈ?
ਜੀ ਦੇਖੋ, ਇਹਨੂੰ ਦੱਸਣ ਵਾਸਤੇ ਨਾ ਤੁਹਾਨੂੰ ਮੈਨੂੰ ਦੱਸਣਾ ਪਏਗਾ ਕਿ ਇੱਕ ਦਿਨ ਪਹਿਲੇ ਨਾ ਜੋ ਕਿ ਜੰਮੂ ਕਸ਼ਮੀਰ ਪੁਲਿਸ ਨੇ ਦਿੱਲੀ ਦੇ ਵਿੱਚ, ਜੰਮੂ ਕਸ਼ਮੀਰ ਪੁਲਿਸ ਨੇ ਹਰਿਆਣਾ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਸੀ ਦਿੱਲੀ ਦੇ ਨੇੜੇ।
ਜੀ।
ਦਿੱਲੀ ਦੇ ਨੇੜੇ ਇੱਕ ਬਿਲਕੁਲ ਨੇਬਰਿੰਗ ਸਿਟੀ ਪੈਂਦੀ ਹੈ ਫਰੀਦਾਬਾਦ, ਤੇ ਹਰਿਆਣਾ ਪੁਲਿਸ ਨੇ ਹਰਿਆਣਾ ਦੇ ਵਿੱਚ ਨਾ ਜੰਮੂ ਕਸ਼ਮੀਰ ਪੁਲਿਸ ਨੇ ਫਰੀਦਾਬਾਦ ਦੇ ਵਿੱਚ ਇੱਕ ਡਾਕਟਰ ਦੇ ਘਰੋਂ 300 ਕਿਲੋ ਤੋਂ ਵੱਧ ਜਿਹੜਾ RDX ਹੈ ਉਹ ਬਰਾਮਦ ਕੀਤਾ ਸੀਗਾ। ਔਰ ਜਿਹਦੇ ਵਿੱਚ ਅਹਿਮਦ ਜਿਹੜੇ ਜੋ ਗ੍ਰਿਫਤਾਰ ਹੋਏ ਸੀਗੇ, ਤਿੰਨ ਸ਼ਖਸ ਜੋ ਗ੍ਰਿਫਤਾਰ ਹੋਏ ਸੀਗੇ, ਅਹਿਮਦ ਮੋਇਨੁਦੀਨ, ਸੈਯਦ ਸੁਹੇਲ ਤੇ ਆਜ਼ਾਦ ਸੁਲੇਮਾਨ ਸ਼ੇਖ। ਤੇ ਇਹ ਜਿਹੜੇ ਹੈਗੇ ਆ, ਇਹਦੇ ਵਿੱਚ ਜਿਹੜਾ ਇਹਨਾਂ ਦਾ ਜਿਹੜਾ ਵੱਡਾ ਪਲਾਨ ਸੀਗਾ, ਤੇ ਮੈਨੂੰ ਲੱਗਦਾ ਕਿ ਵੀ ਜਿਹੜੇ ਇਹ ਇਹਨਾਂ ਦੀ ਗ੍ਰਿਫਤਾਰੀ ਜਿੱਥੇ ਹੋਈ ਹੈ, ਜਿਹਦੇ ਵਿੱਚ RDX ਵੀ ਮਿਲੇ ਆ, 300 ਕਿਲੋ RDX ਮਿਲੇ ਆ, AK-47 ਮਿਲੀ ਹੈ ਔਰ ਵੱਡੀ ਮਾਤਰਾ ਦੇ ਵਿੱਚ ਕਾਰਤੂਸ ਮਿਲੇ ਆ। ਤੇ ਉੱਥੇ ਹੀ ਜਿਹੜੀ ਗੁਜਰਾਤ ATS ਨੇ ਜਿਹੜੀ ਹੈਗੀ ਨਾ ਇੱਕ, ਤੁਸੀਂ ਦੇਖੋ ਕਿ ਕੈਮੀਕਲ ਦੇ ਜਿਹੜੇ ਪੋਇਜ਼ਨ ਸੀਗੇ ਨਾ, ਉਹਨਾਂ ਨੇ ਕਿਹਾ ਕਿ ਕੈਮੀਕਲ ਪੋਇਜ਼ਨ ਦੇ ਹਮਲੇ ਇਹਨਾਂ ਵੱਲੋਂ ਕੀਤੇ ਜਾਣ ਦੀ ਇਹ ਕੋਸ਼ਿਸ਼ ਸੀਗੀ। ਔਰ ਇਹ ਇਸੇ ਕਰਕੇ ਤਕਰੀਬਨ ਇਹ ਵੀ ਜਿਹੜੇ ਸੀਗੇ ਨਾ ਸਾਰੇ ਡਾਕਟਰ ਸੀਗੇ, ਇਹ ਸਾਰੇ ਕੈਮਿਸਟ ਸੀਗੇ, ਇਹ ਸਾਰੇ ਮਤਲਬ ਕੈਮੀਕਲ ਇੰਜੀਨੀਅਰ ਸੀਗੇ ਜਾਂ ਇਹ ਸਾਰੀ ਜੋ ਇਹਨਾਂ ਦੀ ਡਾਕਟਰੇਟ ਸੀ ਉਹ ਕੈਮੀਕਲਸ ਦੇ ਵਿੱਚ ਸੀਗੀ, ਜਿਹੜਾ ਕਿ ਇੱਕ ਕੈਮੀਕਲ ਦਾ ਪੋਇਜ਼ਨ ਬਣਾ ਕੇ ਇਹਨਾਂ ਦਾ ਜੋ ਸੀਗਾ ਹਮਲਾ ਕਰਨ ਦੀ ਉਹਦੀ ਸੀਗੀ। ਤੇ ਜਿੱਦਾਂ ਹੀ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਮੈਨੂੰ ਲੱਗਦਾ ਕਿ ਉਸ ਤੋਂ ਇਹ ਸਹਿਮ ਜਾਂਦੇ ਆ ਔਰ ਸੇਮ ਡੇ ਹੈ ਫਿਰ ਅਨਪਲੈਨਡ ਤਰੀਕੇ ਦੇ ਨਾਲ ਕੋਈ ਇੱਕ ਅਟੈਕ ਕਰ ਦਿੰਦੇ ਆ। ਤੇ ਜਾਂ ਜੋ ਕਿਉਂਕਿ ਲਾਲ ਕਿਲੇ ਦੇ ਬਿਲਕੁਲ ਬਾਹਰ ਇਹ ਅਟੈਕ ਹੁੰਦਾ ਹੈਗਾ, ਬਿਲਕੁਲ ਮੈਟਰੋ ਸਟੇਸ਼ਨ ਦੇ ਬਾਹਰ। ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸ਼ਾਇਦ ਕਿਉਂਕਿ ਅਨਪਲੈਨਡ ਇਸ ਕਰਕੇ ਕਿਉਂਕਿ ਹੋ ਸਕਦਾ ਇਹਨਾਂ ਦੀ ਜਿਹੜੀ ਪਲੈਨਿੰਗ ਕਿਤੇ ਜ਼ਿਆਦਾ ਦੀ ਹੋਵੇ, ਹਨਾ। ਤੇ ਇਹਨਾਂ ਨੇ ਇਹ ਕਿਉਂਕਿ ਇੱਕ ਅਟੈਕ ਹੋਇਆ ਹੈਗਾ, ਉਸ ਤੋਂ ਬਾਅਦ ਕਾਫੀ ਹਾਈ ਅਲਰਟ ਹੈਗਾ। ਹਾਲਾਂਕਿ ਮਾਹੌਲ ਠੀਕ ਹੈ, ਐਸੀ ਕੋਈ ਗੱਲ ਨਹੀਂ ਹੈ, ਲੋਕ ਵੀ ਜੋ ਹੈ ਅੱਜ ਠੀਕ ਹੈ ਤੇ ਜਿਹੜਾ ਹੈਗਾ ਆਪਣੇ ਕੰਮ ਧੰਦੇ ਤੇ ਜਾ ਰਹੇ ਆ, ਐਸੀ ਕੋਈ ਗੱਲ ਨਹੀਂ ਹੈ। ਰੇਲਵੇ ਸਟੇਸ਼ਨ ਵੀ ਪ੍ਰੋਪਰਲੀ ਜੋ ਖੁੱਲੇ ਆ, ਬਾਜ਼ਾਰ ਵੀ ਸਾਰੇ ਖੁੱਲੇ ਹੈਗੇ ਆ। ਸਿਰਫ ਔਰ ਸਿਰਫ ਲਾਲ ਕਿਲ੍ਹਾ ਦਾ ਜਿਹੜਾ ਉਹ ਮੈਟਰੋ ਸਟੇਸ਼ਨ ਹੈਗਾ ਉਸ ਨੂੰ ਬੰਦ ਕੀਤਾ ਗਿਆ ਤੇ ਜਿਹੜੀ ਨਾਲ ਲੱਗਦੀ ਜਿਹੜੀ ਮਾਰਕੀਟ ਹੈਗੀ ਹੈ ਉਹ ਸਿਰਫ ਉਸ ਮਾਰਕੀਟ ਨੂੰ ਬੰਦ ਕੀਤਾ ਗਿਆ। ਨਾਰਮਲ ਜਿਹੜਾ ਪਿੱਛੇ ਚਾਂਦਨੀ ਚੌਕ ਹੈ ਉਹਦੇ ਵਿੱਚ ਵੀ ਦੁਕਾਨਾਂ ਖੁੱਲੀ ਹੈ। ਗੁਰੂ ਘਰ ਦੇ ਵਿੱਚ ਵੀ ਇੱਥੇ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਨੇੜੇ ਹੈ, ਗੌਰੀ ਸ਼ੰਕਰ ਮੰਦਿਰ ਨੇੜੇ ਹੈ, ਜੈਨ ਮੰਦਿਰ ਹੈ।
ਜੀ।
ਸਾਰੇ ਲੋਕ ਜਿਹੜੇ ਆਉਣ ਜਾਣ ਵਾਲੇ ਹੈਗੇ ਆ, ਜਿਹੜੇ ਲੋਕ ਆ ਜਾ ਰਹੇ ਹੈਗੇ, ਐਸੀ ਕੋਈ ਗੱਲ ਨਹੀਂ ਹੈ। ਹਾਂ, ਉਸ ਏਰੀਆ ਨੂੰ ਜ਼ਰੂਰ ਸੀਲ ਕੀਤਾ ਗਿਆ ਹੈਗਾ। ਤੇ ਜਿਹੜੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੀ ਜਿੱਥੇ ਇਹ ਸਾਰੀ ਚੀਜ਼ਾਂ ਜੋ ਬਰਾਮਦ ਹੋਈਆਂ ਸੀ, 84 ਕਾਰਤੂਸ ਤੇ 5 ਲੀਟਰ ਕੈਮੀਕਲ ਵੀ ਇਹਦੇ ਵਿੱਚ ਮਿਲਿਆ ਸੀਗਾ। ਔਰ ਬਰਾਮਦ ਕੀਤਾ ਸਮਾਨ ਜਿਹੜਾ ਹੈਗਾ 48 ਦੇ ਤਕਰੀਬਨ ਸੀਗਾ। ਔਰ 14 ਤੋਂ ਵੱਧ ਜਿਹੜੇ ਬੈਗ ਇਹਦੇ ਵਿੱਚ ਬਰਾਮਦ ਹੋਏ ਸੀਗੇ। ਤੇ ਖੁਫੀਆ ਬਿਊਰੋ ਦਾ ਦੱਸਣਾ ਵੀ ਇਹ ਵੀ ਹੈਗਾ ਕਿ ਵੀ ਜਿਹੜੀ ਹੈ ਕਿ ਜੰਮੂ ਕਸ਼ਮੀਰ ਪੁਲਿਸ ਨੇ ਇਸ ਨੂੰ ਜੋ ਕਿ ਇਹਦੇ ਛਾਪੇਮਾਰੀ ਕੀਤੀ ਸੀਗੀ ਔਰ ਜੋ ਹੈ ਕਿ ਵੀ ਤਕਰੀਬਨ ਸਵੇਰੇ 10-12 ਪੁਲਿਸ ਵਾਲੇ ਜਦੋਂ ਜੋ ਕਿ ਇੱਕ ਉਹਨਾਂ ਦੀ ਗੱਡੀ ਇੱਕ ਕਮਰੇ ਦੇ ਵਿੱਚ ਪਹੁੰਚੀ ਸੀਗੀ ਫਰੀਦਾਬਾਦ ਦੇ ਵਿੱਚ, ਤੇ ਉਸ ਦੇ ਵਿੱਚ ਡਾਕਟਰ ਨੂੰ ਜੋ ਹੈ ਕਿ ਹਿਰਾਸਤ ਦੇ ਵਿੱਚ ਲਿਆ ਸੀਗਾ। ਔਰ ਇਹਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਇਹਦੇ ਵਿੱਚ ਜੋ ਵੱਡੀ ਅਪਡੇਟ ਹੈਗੀ ਹੈ ਨਾ, ਤੇ ਇਹ ਤਾਂ ਹੋ ਗਿਆ ਇੱਕ ਦਿਨ ਪਹਿਲੇ ਦਾ ਇਨਸੀਡੈਂਟ। ਫਿਰ 10 ਤਰੀਕ ਨੂੰ ਜਿਹੜੀ ਹੈਗੀ ਆ, 9 ਤਰੀਕ ਨੂੰ ਗ੍ਰਿਫਤਾਰੀ ਹੁੰਦੀ ਹੈ ਤੇ 10 ਤਰੀਕ ਨੂੰ ਜਿਹੜਾ ਹੈਗਾ ਅਟੈਕ ਹੋ ਜਾਂਦਾ ਹੈਗਾ, ਜਿਹਦੇ ਵਿੱਚ ਤਿੰਨ ਬੰਦੇ ਦੱਸੇ ਜਾ ਰਹੇ ਕਿ i20 ਗੱਡੀ ਜਿਹੜੀ ਹੈਗੀ ਹੈ ਨਾ, ਉਹਦਾ ਨਾਮ ਦੱਸਿਆ ਜਾ ਰਿਹਾ ਕਿ ਉਹ ਜਿਹੜੀ ਗੱਡੀ ਸੀਗੀ, 6:52 ਤੇ ਲਾਲ ਕਿਲੇ ਦੇ ਸਾਹਮਣੇ ਇੱਕ ਕਾਰ ਦੇ ਵਿੱਚ ਜਦੋਂ ਧਮਾਕਾ ਹੁੰਦਾ ਤੇ 9 ਤੋਂ 12 ਲੋਕਾਂ ਦੀ ਦੱਸੀ ਜਾ ਰਹੀ ਕਿ ਇਹਦੇ ਵਿੱਚ ਮੌਤ ਹੋ ਗਈ ਹੈ। ਸਵੇਰ ਤੱਕ ਦਾ ਆਂਕੜਾ 9 ਸੀਗਾ ਤੇ ਹੁਣ ਜੋ ਹੈ ਕਿਉਂਕਿ ਕੁਝ ਲੋਕ ਘਾਇਲ ਸੀਗੇ, ਉਹਨਾਂ ਨੂੰ ਨਾਲ ਦੇ ਨਾਲ ਹੀ ਜਿਹੜਾ ਹਸਪਤਾਲ ਲੈ ਕੇ ਜਾਇਆ ਗਿਆ ਸੀਗਾ, ਬਟ ਕਿਹਾ ਜਾ ਰਿਹਾ ਕਿ ਸ਼ਾਇਦ ਉਹਨਾਂ ਵਿੱਚੋਂ ਵੀ 20 ਲੋਕ ਜਿਹੜੇ ਘਾਇਲ ਸੀਗੇ, ਸ਼ਾਇਦ ਉਹਨਾਂ ਵਿੱਚੋਂ ਵੀ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰਕ ਜਿਹੜੇ ਹੈਗੇ ਇਹਦੇ ਵਿੱਚ ਜਿਹੜੇ ਉਹ ਜਿਹੜੀ ਆਥੋਰਾਈਜ਼ਡ ਜਿਹੜੀ ਫਿਗਰਸ ਅਜੇ ਸਾਹਮਣੇ ਨਹੀਂ ਆਈਆਂ, ਬਟ ਇਹ ਕਿਹਾ ਜਾ ਰਿਹਾ ਕਿ ਤਿੰਨ ਹੋਰ ਲੋਕਾਂ ਦੇ ਮਰਨ ਦੀ ਪੁਸ਼ਟੀ ਹੋਈ ਹੈ। ਬਾਕੀ ਇਹ ਗੇਟ ਨੰਬਰ 1 ਸੀਗਾ ਲਾਲ ਕਿਲੇ ਦੇ ਸਾਹਮਣੇ ਵਾਲਾ, ਤੇ ਜਿਹਦੇ ਵਿੱਚ i20 ਕਾਰ ਦੇ ਵਿੱਚ ਹੋਇਆ ਸੀਗਾ ਧਮਾਕਾ। ਔਰ ਮੌਜੂਦਾ ਇਹਦੀ ਦਿੱਲੀ ਪੁਲਿਸ ਵੱਲੋਂ ਇਹਦੇ ਵਿੱਚ ਅਪਡੇਟ ਹੈਗੀ ਕਿ ਲਖਨਊ ਤੋਂ ਜਿਹੜੇ ਹੈਗੇ ਆ ਨਾ, ਤਿੰਨ ਡਾਕਟਰਸ ਨੂੰ ਹੋਰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਲਖਨਊ ਦੀ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਡਾਕਟਰ ਸ਼ਰੀਨ, ਜਿਹੜੀ ਇੱਕ ਫੀਮੇਲ ਡਾਕਟਰ ਹੈਗੀ, ਉਸ ਨੂੰ ਇਹਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਜਿਹੜੀ ਕਿ ਜੈਸ਼ ਏ ਮੁਹੰਮਦ ਦੀ ਜਿਹੜੀ ਵੂਮਨ ਵਿੰਗ ਦੀ ਜਿਹੜੀ ਜੋ ਲੀਡਰ ਸੀਗੀ, ਔਰ ਉਹਨਾਂ ਦੇ ਨਾਲ ਡਾਕਟਰ ਉਮਰ, ਦੱਸਿਆ ਜਾ ਰਿਹਾ ਕਿ ਡਾਕਟਰ ਉਮਰ ਨੇ ਹੀ ਇਹ ਟ੍ਰਿਗਰ ਕੀਤਾ ਸੀਗਾ, ਜਿਹੜਾ ਬਲਾਸਟ ਸੀਗਾ ਲਾਲ ਕਿਲੇ ਦੇ ਕੋਲ, ਡਾਕਟਰ ਉਮਰ ਵੱਲੋਂ ਟ੍ਰਿਗਰ ਕੀਤਾ ਸੀਗਾ। ਔਰ ਇਹਨਾਂ ਦੇ ਇੱਕ ਹੋਰ ਇਹਨਾਂ ਦੇ ਨਾਲ ਸਪੋਰਟਰ ਸੀਗੇ ਡਾਕਟਰ ਮੁਜਾਮਿਲ। ਸੋ ਇਹ ਗ੍ਰਿਫਤਾਰੀਆਂ ਵੀ ਇਹਦੇ ਵਿੱਚ ਹੋਈ ਹੈ। ਸੋ ਦਿੱਲੀ ਪੁਲਿਸ ਦੇ ਕੋਲ ਕਾਫੀ ਲੀਡ ਇਹਦੇ ਵਿੱਚ ਉਹਨਾਂ ਨੇ ਲਿੱਤੀ ਹੈ ਇਸ ਮਾਮਲੇ 'ਚ।
ਬਿਲਕੁਲ। ਸੋ ਗੁਰਪ੍ਰੀਤ, ਕੀ ਇਸ ਹਮਲੇ ਦੀ ਕੋਈ ਮਨਸ਼ਾ ਸਾਹਮਣੇ ਆਈ ਹੈ ਹੁਣ ਤੱਕ?
ਜੀ ਦੇਖੋ, ਹਜੇ ਤੱਕ ਕੁਝ ਇਸ ਤਰੀਕੇ ਦੀ ਜਿਹੜੀ ਹੈ ਆਪਣਾ ਮਨਸ਼ਾ ਕੋਈ ਅਜੇ ਕਲੀਅਰ ਕੋਈ ਕਲੈਰਿਟੀ ਸਾਹਮਣੇ ਨਹੀਂ ਆਈ ਹੈ। ਹੁਣ ਇਹਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੈਗਾ ਕਿ ਡਾਕਟਰ ਮੁਜਾਮਿਲ ਜਿਹੜੇ ਸੀਗੇ, ਡਾਕਟਰ ਜਿਹੜੇ ਸਪੋਰਟਰ ਜਿਹੜੇ ਸੀਗੇ ਡਾਕਟਰ ਮੁਜਾਮਿਲ ਸ਼ਕੀਲ, ਇਹਨਾਂ ਨੇ ਕਿਰਾਏ ਦੇ ਵਿੱਚ ਕਮਰਾ ਦਾ ਲਿਆ ਹੋਇਆ ਸੀਗਾ ਔਰ ਉਹਦੇ ਵਿੱਚ ਹੀ ਸਾਰਾ ਜਿਹੜਾ ਹੈ ਨਾ, ਸਾਰਾ ਜਿਹੜਾ ਐਕਸਪਲੋਸਿਵ ਰੱਖੇ ਹੋਏ ਸੀਗੇ, ਹਨਾ।
ਸੀਗੇ।
ਔਰ 2400 ਰੁਪਏ ਦੇ ਕੇ, ਕਿਰਾਇਆ ਦੇ ਕੇ ਤੇ ਦੁਬਾਰਾ ਆਇਆ ਹੀ ਨਹੀਂ ਸੀਗਾ। ਮਤਲਬ ਕਮਰਾ ਕਿਰਾਏ ਤੇ ਲੈ ਲਿਆ। ਸੋ ਇਹ ਉਹ ਵੀ ਹੈਗਾ ਕਿ ਵੀ ਆਪਾਂ ਬਿਨਾਂ ਕਿਸੇ ਮਤਲਬ ਵੈਰੀਫਿਕੇਸ਼ਨ ਦੇ ਆਪਾਂ ਕਮਰਾ ਕਿਰਾਏ ਤੇ ਦੇ ਦਿੰਦੇ ਹੈਗੇ ਆ, ਹਨਾ। ਔਰ ਇਹਦੇ ਵਿੱਚ ਹੁਣ ਮਤਲਬ ਜੋ ਹੁਣ ਲੋਕਾਂ ਦਾ ਕਾਊਂਟ ਜਿਹੜਾ ਹੈਗਾ, 30 ਤੋਂ ਵੱਧ ਜਿਹੜੇ ਜ਼ਖਮੀ ਇਹਦੇ ਵਿੱਚ ਸਾਹਮਣੇ ਆਏ ਆ। ਲੋਕਾਂ ਦਾ ਕਹਿਣਾ ਕਿ ਜਿਹੜੇ ਆਸ-ਪਾਸ ਸੀਗੇ, ਜੇ ਆਪਾਂ ਉਹਨਾਂ ਦੀ ਸਟੇਟਮੈਂਟ ਪੜ੍ਹਦੇ ਹੈਗੇ ਆ, ਹਨਾ, ਜੋ ਪੇਪਰ ਦੇ ਵਿੱਚ ਆਈ ਹੈ, ਸੋ ਉਹਨਾਂ ਨੇ ਕਿਹਾ ਕਿ ਵੀ ਮੇਰੇ 2 ਫੀਟ ਅੱਗੇ ਹੀ ਧਮਾਕਾ ਹੋਇਆ ਸੀਗਾ ਔਰ ਮੈਨੂੰ ਵੀ ਕਾਫੀ ਚੋਟਾਂ ਆਈਆਂ ਕਿ ਇੱਕ ਜਿਸ਼ਾਨ ਨਾਮ ਦੇ ਸ਼ਖਸ ਨੇ ਦੱਸਿਆ ਔਰ ਮੈਨੂੰ ਪਤਾ ਨਹੀਂ ਸੀਗਾ ਕਿ ਵੀ ਗੱਡੀ ਦੇ ਵਿੱਚ ਬੰਬ ਹੈ ਜਾਂ ਕੁਝ ਹੋਰ ਹੈ, ਹਨਾ। ਇੱਕ ਰਾਜਧਰ ਪਾਂਡੇ, ਉਹ ਕਹਿੰਦੇ ਹੈਗੇ ਧਮਾਕੇ ਦੀ ਆਵਾਜ਼ ਮੇਰੇ ਜੋ ਨਾ ਕਿ ਮੇਰੇ ਘਰ ਦੀ ਖਿੜਕੀ ਹਿੱਲ ਗਈ ਸੀਗੀ। ਮੈਂ ਜਦੋਂ ਛੱਤ ਤੇ ਜਾ ਕੇ ਦੇਖਿਆ ਤੇ ਦੇਖਿਆ ਕਿ ਅੱਗ ਦੀਆਂ ਲਪਟਾਂ ਜਿਹੜੀਆਂ ਉਹ ਨਿਕਲਦੀਆਂ ਪਈਆਂ। ਸੋ ਬਹੁਤ ਸਾਰੇ ਲੋਕ, ਹੁਣ ਇੱਕ ਸ਼ਖਸ ਤੇ ਕਹਿ ਰਹੇ ਕਿ ਵੀ ਜਦੋਂ ਇੱਕ ਨੇ ਕਿਹਾ ਕਿ ਵੀ ਸਭ ਤੋਂ ਪਹਿਲੇ ਮੈਂ ਸੜਕ ਦੇ ਉੱਪਰ ਇੱਕ ਫੇਫੜਾ ਡਿੱਗਿਆ ਦੇਖਿਆ, ਥੋੜੀ ਦੂਰ ਅੱਗੇ ਜਾ ਕੇ ਦੇਖਿਆ ਕਿ ਇੱਕ ਹੱਥ ਉੱਥੇ ਪਿਆ ਹੋਇਆ। ਸੋ ਯਾਨੀ ਕਿ ਜਿਹੜੇ ਹਿਊਮਨ ਆਰਗਨ ਸੀਗੇ ਕਾਫੀ ਜ਼ਿਆਦਾ ਉਹ ਮਤਲਬ ਸਪਲੈਸ਼ ਹੋ ਕੇ ਜਿਹੜਾ ਹੈ ਨਾ ਥਾਂ ਥਾਂ ਤੇ ਡਿੱਗੇ ਪਏ ਸੀਗੇ। ਔਰ ਇਹ ਕਾਰ ਦਾ ਵੀ ਇੱਕ ਪੁਲਵਾਮਾ ਕਨੈਕਸ਼ਨ ਵੀ ਸਾਹਮਣੇ ਆ ਰਿਹਾ। ਜੇ ਕਾਰ ਦੀ ਆਪਾਂ ਜੇ ਗੱਲ ਕਰੀਏ ਨਾ, ਤੇ ਹਾਂਜੀ, ਕਾਰ ਦਾ ਇੱਕ ਪੁਲਵਾਮਾ ਕਨੈਕਸ਼ਨ ਸਾਹਮਣੇ ਆ ਰਿਹਾ।
ਜੀ ਜੀ
ਕਿਹਾ ਜਾ ਰਿਹਾ ਕਿ ਕਾਰ ਜਿਹੜੀ ਹੈ ਕਈ ਵਾਰ ਜਿਹੜੀ ਹੈਗੀ ਹੈ ਨਾ ਖਰੀਦੀ ਵੇਚੀ ਗਈ ਸੀਗੀ, ਹਨਾ, ਔਰ ਕਈ ਵਾਰ ਇਸ ਕਾਰ ਨੂੰ ਖਰੀਦਿਆ ਗਿਆ ਸੀਗਾ ਔਰ ਅਖੀਰ ਦੇ ਵਿੱਚ ਜਿਹੜਾ ਇਹਦਾ ਓਨਰ ਸੀਗਾ ਉਹਦੀ ਡਿਟੇਲ ਤੇ ਸਾਹਮਣੇ ਨਹੀਂ ਆਈ ਹੈ, ਬਟ ਇਹ ਕਿਹਾ ਗਿਆ ਕਿ ਇਹ ਕਿਸੇ ਕੰਪਨੀ ਨੇ ਇਹਨੂੰ ਜੋ ਹੈ ਨਾ ਆਪਣਾ ਪੁਲਵਾਮਾ ਦੇ ਕਿਸੇ ਸ਼ਖਸ ਨੂੰ ਵੇਚਿਆ ਸੀਗਾ, ਯਾਨੀ ਪੁਲਵਾਮਾ ਦੇ ਕਿਸੇ ਬੰਦੇ ਨੇ ਇਸ ਕਾਰ ਨੂੰ ਖਰੀਦਿਆ ਸੀਗਾ। ਸੋ ਇਹ ਕਿਉਂ ਭੇਜੀ ਗਈ ਹੈ, ਕਿਸ ਤਰ੍ਹਾਂ ਭੇਜੀ ਗਈ ਹੈ? ਤੇ ਕਿਉਂਕਿ ਇਹਦੀ ਆਪਾਂ ਜੇ ਗੱਲ ਕਰੀਏ ਤੇ ਲਾਲ ਕਿਲੇ ਦੇ ਬਿਲਕੁਲ ਅੱਗੇ ਗੌਰੀ ਸ਼ੰਕਰ ਮੰਦਿਰ ਤੋਂ 100 ਮੀਟਰ ਦੂਰ, ਜੈਨ ਮੰਦਿਰ ਤੋਂ, ਇਤਿਹਾਸਕ ਜੈਨ ਮੰਦਿਰ ਤੋਂ 70 ਮੀਟਰ ਦੂਰ, ਸੀਸਗੰਜ ਸਾਹਿਬ ਤੋਂ ਸਿਰਫ ਅੱਧੇ ਕਿਲੋਮੀਟਰ ਦੇ ਡਿਸਟੈਂਸ ਤੇ ਤਕਰੀਬਨ ਹੈ ਜੋ
ਬਿਲਕੁਲ ਭੀੜ ਵਾਲੇ ਇਲਾਕੇ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਔਰ ਮਤਲਬ ਕਾਫੀ ਜੋ ਮਤਲਬ ਜੋ ਦਿੱਲੀ ਦੇ ਵਿੱਚ, ਸੈਂਟਰਲ ਦੇ ਵਿੱਚ, ਕੈਪੀਟਲ ਦੇ ਵਿੱਚ ਇਸ ਤਰੀਕੇ ਦੀ ਗੱਲ ਹੋ ਜਾਣਾ, ਸੋ ਇੱਕ ਜੋ ਲੋਕਾਂ ਵਾਸਤੇ ਵੀ ਟੈਨਸ਼ਨ ਵਾਲਾ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਦੇਖੀਏ ਕਿ ਲਾਸਟ ਟਾਈਮ ਜੋ ਦਿੱਲੀ ਦੇ ਵਿੱਚ ਜੋ ਇਹੋ ਜਿਹੀ ਜਿਹੜੀ ਬਲਾਸਟ ਜਿਹੜੀ ਘਟਨਾ ਸੀਗੀ ਨਾ, ਉਹ ਮਤਲਬ ਦੇਖਿਆ ਜਾਏ ਤਾਂ ਕਾਫੀ ਮਤਲਬ ਸਮੇਂ ਬਾਅਦ ਕਿਉਂਕਿ ਦਿੱਲੀ ਦੇ ਵਿੱਚ ਬਲਾਸਟ ਹੋਏ ਆ। ਜੇ ਇਹਦੀ ਜੇ ਆਪਾਂ ਤੁਹਾਨੂੰ ਮੈਂ ਜੇ ਦੱਸਾਂ ਤੇ ਅੱਜ ਤੋਂ ਪਹਿਲੇ ਜਿਹੜੇ ਹੈਗੇ ਆ ਦਿੱਲੀ ਦੇ ਵਿੱਚ
ਕਿ ਜੋ ਲਾਲ ਕਿਲੇ ਵਾਲਾ ਏਰੀਆ ਹੈ, ਵੈਸੇ ਹੀ ਬਹੁਤ ਸੁਰੱਖਿਆ ਵਾਲਾ ਏਰੀਆ ਹੈ ਉਹ ਤਾਂ।
ਹਾਂਜੀ ਬਿਲਕੁਲ, ਮੈਂ ਉਹੀ ਤੇ ਕਹਿ ਰਿਹਾ ਨਾ ਕਿ ਬਹੁਤ ਜ਼ਿਆਦਾ ਅਲਟਰਾ ਸਿਕਿਉਰਿਟੀ ਵਾਲਾ ਜੋ ਕਿ ਸੁਰੱਖਿਆ ਵਾਲਾ ਔਰ ਹੈਗਾ ਰਸਤਾ। ਤੇ ਦੂਜੇ ਪਾਸੇ ਤੁਹਾਨੂੰ ਦੱਸਦੇ ਕਿਉਂਕਿ ਹੋਰ ਅੱਜ ਤੋਂ 15 ਦਿਨਾਂ ਬਾਅਦ, ਬਲਕਿ 15 ਤੋਂ ਕੋਈ ਵੀ ਘੱਟ ਦਿਨਾਂ ਬਾਅਦ ਹੀ, ਮਤਲਬ 13-14 ਦਿਨਾਂ ਬਾਅਦ ਭਾਰਤ ਸਰਕਾਰ ਵੱਲੋਂ, ਪੀਐਮ ਮੋਦੀ ਵੱਲੋਂ ਉਧਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਕਿ ਇੱਕ ਪ੍ਰੋਗਰਾਮ ਵੀ ਕੀਤਾ ਜਾਣਾ ਸੀਗਾ ਸ਼ਹੀਦੀ ਸੋ ਠੀਕ 14 ਦਿਨਾਂ ਪਹਿਲੇ ਹੀ ਇਹੋ ਜਿਹੀ ਜੋ ਘਟਨਾ ਹੋ ਜਾਣਾ ਬਿਲਕੁਲ ਲਾਲ ਕਿਲੇ ਦੇ ਅੱਗੇ, ਜਿੱਥੇ ਕਿ ਵੱਡਾ ਪ੍ਰੋਗਰਾਮ ਹੋਣਾ ਸੀਗਾ, ਹਨਾ, ਕਿ ਸਿੱਖ ਸੰਗਤਾਂ ਨੇ ਵੀ ਉਹਦੇ ਵਿੱਚ ਆਣਾ ਸੀਗਾ।
ਸ਼ਹੀਦੀ ਸਮਾਗਮ ਲੈ ਕੇ।
ਸੋ ਆਪਣੇ ਆਪ ਦੇ ਵਿੱਚ ਇਹ ਵੀ ਇੱਕ ਟੈਨਸ਼ਨ ਵਾਲਾ ਕੰਮ ਸੀਗਾ ਕਿ ਵੀ ਜਿੱਥੇ 14 ਦਿਨ ਬਾਅਦ ਲਾਲ ਕਿਲੇ ਦੇ ਵਿੱਚ ਪੀਐਮ ਨੇ ਆਣਾ, ਇੱਕ ਵੱਡਾ ਪ੍ਰੋਗਰਾਮ ਉੱਥੇ ਹੋਣਾ ਤੇ ਸਿਕਿਉਰਿਟੀ ਕਿਸ ਤਰੀਕੇ ਦੀ ਹੈਗੀ ਹੈ। ਤੇ ਬਾਕੀ ਦਿੱਲੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ 7 ਸਤੰਬਰ 2011 ਤੋਂ ਬਾਅਦ ਹੁਣ ਇਹ ਬਲਾਸਟ ਹੋਇਆ ਸੀਗਾ ਲਾਸਟ, ਮਤਲਬ 2000 ਇਸ ਤੋਂ ਪਹਿਲੇ ਜੋ ਬਲਾਸਟ ਹੋਇਆ ਸੀਗਾ 2011 ਦੇ ਵਿੱਚ ਹੋਇਆ ਸੀਗਾ। ਤੇ ਤਕਰੀਬਨ 14 ਸਾਲਾਂ ਬਾਅਦ ਦਿੱਲੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਕੋਈ ਬਲਾਸਟ ਦੀਆਂ ਕੋਈ ਜੋ ਇਸ ਤਰੀਕੇ ਦੀ ਆਤੰਕਵਾਦੀ ਕੰਮ ਜੋ ਘਟਨਾ ਹੋਈ ਹੈ। ਉਦੋਂ 7 ਸਤੰਬਰ 2011 ਚ ਹਾਈ ਕੋਰਟ 'ਚ ਇਹ ਘਟਨਾ ਹੋਈ ਸੀਗੀ, ਜਿਹਦੇ ਵਿੱਚ 15 ਲੋਕਾਂ ਦੀ ਡੈਥ ਹੋਈ ਸੀਗੀ। ਉਸ ਤੋਂ ਪਹਿਲੇ 27 ਸਤੰਬਰ 2008 ਦੇ ਵਿੱਚ ਮਹਿਰੌਲੀ 'ਚ ਹੋਇਆ ਸੀਗਾ ਬਲਾਸਟ। ਫਿਰ ਉਸ ਤੋਂ ਪਹਿਲੇ 13 ਸਤੰਬਰ 2008 ਦੇ ਵਿੱਚ ਕੁਝ ਦਿਨਾਂ ਪਹਿਲੇ ਹੀ ਹੋਇਆ ਸੀਗਾ। ਇਸੇ ਤਰੀਕੇ ਜੇ ਦੇਖੀਏ ਤੇ ਮਤਲਬ 2005 ਦੇ ਵਿੱਚ ਵੀ ਹੋਇਆ ਸੀ, 2001 'ਚ ਵੀ ਹੋਇਆ ਸੀਗਾ ਤੇ 1997 ਦੇ ਵਿੱਚ ਵੀ ਹੋਇਆ ਸੀਗਾ। ਸੋ ਉਹ ਡਿਫਰੈਂਸ ਥੋੜੇ ਥੋੜੇ ਹੈਗੇ ਆ, ਪਰ ਇਹ ਦੇਖੀਏ ਤੇ ਠੀਕ ਕਾਫੀ ਵੱਡੇ ਡਿਫਰੈਂਸ ਤੋਂ ਬਾਅਦ, 14 ਸਾਲਾਂ ਦੇ ਡਿਫਰੈਂਸ ਤੋਂ ਬਾਅਦ ਜੋ ਦਿੱਲੀ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਸੁਣਨ ਨੂੰ ਮਿਲੀ ਹੈ।
ਬਿਲਕੁਲ। ਸੋ ਗੁਰਪ੍ਰੀਤ, ਜ਼ਰੂਰ ਦੱਸਦੇ ਚਲੋ ਕਿ ਇਸ ਵੇਲੇ ਦਾ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਆਮ ਲੋਕ ਵੀ ਜਿਹੜੇ ਆ ਕਾਫੀ ਸਹਿਮ ਦੇ ਵਿੱਚ ਨੇ ਔਰ ਦੱਸਿਆ ਜਾ ਰਿਹਾ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ।
ਜੀ ਬਿਲਕੁਲ, ਦੇਖੋ, ਬਹੁਤ ਜਗ੍ਹਾ ਤੇ ਹਾਈ ਅਲਰਟ ਕੀਤਾ ਹੋਇਆ, ਪੰਜਾਬ 'ਚ ਵੀ ਕੀਤਾ ਕਿਉਂਕਿ ਬਾਰਡਰ ਸਟੇਟ ਹੈ ਪੰਜਾਬ। ਸੋ ਇਹੋ ਜਿਹੀ, ਬਟ ਲੋਕਾਂ ਦੇ ਨਾਲ ਮੇਰੀ ਗੱਲ ਹੋਈ ਹੈ, ਰੇਲਵੇ ਸਟੇਸ਼ਨ ਵਗੈਰਾ ਸਾਰੇ ਖੁੱਲੇ ਆ, ਲੋਕ ਜਾ ਰਹੇ ਆ, ਕੋਈ ਨਾਰਮਲ ਚੈਕਿੰਗ ਹੈ, ਕੋਈ ਐਸਾ ਨਹੀਂ ਹੈ ਕਿ ਕੋਈ ਰਸਤੇ ਕੋਈ ਬੰਦ ਨਹੀਂ ਹੈ। ਸਿਰਫ ਲਾਲ ਕਿਲੇ ਦਾ ਉਹਨਾਂ ਏਰੀਏ ਨੂੰ ਸਿਰਫ ਫੋਰੈਂਸਿਕ ਜੋ ਐਕਸਪਰਟਸ ਹੈਗੇ ਆ, ਉਹ ਇਹਦੀ ਜਾਂਚ ਕਰ ਰਹੇ ਆ। ਐਨਆਈਏ ਦੀ ਟੀਮਾਂ ਉੱਥੇ ਹੈਗੀਆਂ, ਐਨਐਸਜੀ ਦੀ ਟੀਮਾਂ, ਪੁਲਿਸ ਦੀ ਟੀਮਾਂ ਉੱਥੇ ਮੌਜੂਦ ਹੈਗੀਆਂ। ਉਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਕਿ ਵੀ ਕਿਹੜੇ ਕਿਹੜੇ ਪੁਆਇੰਟਸ ਹੋ ਸਕਦੇ ਜਿਨ੍ਹਾਂ ਦੇ ਉੱਪਰ ਜੋ ਕਿ ਉਹ ਸੁਰਾਗ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਵੱਡੇ ਤੌਰ ਤੇ ਕੋਈ ਐਸੀ ਕੋਈ ਜ਼ਿੰਮੇਵਾਰੀ ਕਿਸੇ ਸੰਸਥਾ ਵੱਲੋਂ ਇਸ ਤਰ੍ਹਾਂ ਨਹੀਂ ਲਈ ਗਈ ਹੈ। ਤੇ ਬਾਕੀ ਅਰੈਸਟਾਂ ਕੁਝ ਹੋਈਆਂ ਲਾਲ ਕਿਲੇ ਤੋਂ, ਕਿਉਂਕਿ ਇੱਕ ਕਹਿ ਲਈਏ ਤਾਂ ਭਾਰਤ ਦਾ ਕੈਪੀਟਲ ਤੇ ਕੈਪੀਟਲ ਦੇ ਵਿੱਚ ਵੀ ਬੜੀ ਪ੍ਰੋਮਿਨੈਂਟ ਜਗ੍ਹਾ ਹੈਗੀ ਆ, ਤੇ ਪਰ ਦੇਖੀਏ ਤਾਂ ਬੜਾ ਭੀੜ ਭਾੜ ਵਾਲਾ ਏਰੀਆ ਵੀ ਹੈਗਾ ਤੇ ਮਤਲਬ ਕੋਈ ਐਸਾ ਨਹੀਂ ਹੈ ਕਿ ਵੀ ਈਜ਼ੀਲੀ ਕੋਈ ਵੀ ਇੱਥੇ ਆ ਜਾ ਸਕਦਾ। ਪਰ ਠੀਕ ਹੈ, ਜੋ ਕਿ ਪ੍ਰਾਈਮ ਮਿਨਿਸਟਰ ਨੇ ਵੀ, ਜੋ ਕਿ ਪੀਐਮ ਮੋਦੀ ਨੇ ਵੀ ਕਿਹਾ ਕਿ ਵੀ ਅਸੀਂ ਜਿਹੜਾ ਹੈਗਾ ਹਰ ਕਿਸੇ ਨੂੰ ਜਿਹੜਾ ਹੈਗਾ ਪੂਰੀ ਇਹਦੇ ਜਿਹੜੇ ਹੈਗੇ ਆ ਕਿ ਵੀ ਮਦਦ ਦਵਾਂਗੇ। ਤੇ ਨਾਲ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਵੀ ਜੋ ਕਿ ਐਲਐਨਜੇਪੀ ਹਸਪੀਟਲ ਜੋ ਆ ਕੇ ਜੋ ਕਿ ਘਾਇਲ ਜਿਹੜੇ ਸੀਗੇ ਉਹਨਾਂ ਦਾ, ਜਿਹੜੇ ਫੱਟੜ ਹੋਏ ਸੀਗੇ ਉਹਨਾਂ ਦਾ ਹਾਲ ਚਾਲ ਲਿਆ ਹੈਗਾ। ਸੋ ਇਹ ਕਾਰ ਦੀਆਂ ਵੀ ਜੋ ਕਿ ਬਲਾਸਟ ਵਾਲੀ ਕਾਰ ਜਿਹੜੀ i20 ਹੈਗੀ, ਉਹਦੀ ਵੀ ਕਾਫੀ ਫੁਟੇਜ ਬਰਾਮਦ ਹੋਈ ਹੈ। ਸੋ ਪੁਲਿਸ ਜਿਹੜੀ ਹੈ ਲਗਾਤਾਰ ਇਹਦੇ ਇਨਵੈਸਟੀਗੇਟ ਕਰ ਰਹੀ ਹੈ, ਕਾਫੀ ਸਾਰੀ ਫੁਟੇਜ, ਕਾਫੀ ਸਾਰੇ ਕੈਮਰੇ ਖੰਗਾਲ ਰਹੀ ਹੈ ਔਰ ਬਹੁਤ ਇੱਕ ਪ੍ਰੈਸ਼ਰ ਵੀ ਹੈਗਾ, ਇੰਟਰਨੈਸ਼ਨਲ ਪ੍ਰੈਸ਼ਰ ਵੀ ਹੈ। ਮੈਨੂੰ ਲੱਗਦਾ ਜਲਦੀ ਇਹਦੇ ਤੇ ਜੋ ਹੈ ਅਪਡੇਟਸ ਜੋ ਹੈ ਜੋ ਕਿ ਆਉਣਗੀਆਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ, ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।